ਸਵਾਗਤ ਹੈ ਦੋਸਤੋ, ਅੱਜ ਪਹੁੰਚੇ ਹਾਂ ਆਪਾਂ ਸ਼ਹਿਰ ਮਲੋਟ John Deere agency ਦੇ ਵਿੱਚ ਤੇ ਬਾਈਆਂ ਕੋਲ ਸੈਕਿੰਡ ਹੈਂਡ ਟਰੈਕਟਰ ਦੋਸਤੋ ਖੜੇ ਆ। ਤੇ ਸਭ ਤੋਂ ਪਹਿਲਾਂ ਆ ਗਿਆ ਦੋਸਤੋ ਪਾਵਰ ਟਰੈਕ 455। ਕਿਹੜਾ ਮਾਡਲ ਆ ਬਾਈ ਇਹ?
ਇਹ 2007 ਮਾਡਲ ਸਰ।
2007 ਮਾਡਲ ਹੈ। ਟਾਇਰ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਰੇਡੀਅਲ ਟਾਇਰ ਹੈ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਇਹ ਪੰਜਾਬ ਨੰਬਰ ਹੈ ਸਰ।
ਪੰਜਾਬ ਨੰਬਰ ਟਰੈਕਟਰ ਆ ਦੋਸਤੋ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਹੀ ਸਕਦੇ ਹੋ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਦੋਸਤੋ। ਤੇ ਰੇਟ ਵਗੈਰਾ ਕੀ ਹੈ ਬਾਈ ਇਹਦਾ?
ਇਹ ਆਪਾਂ ਦੇ ਦਾਂਗੇ 2,30,000 ਦਾ।
2,30,000 ਦੇ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ ਦੋਸਤੋ। ਤੇ ਅੱਗੇ ਹੈਗਾ 3630 ਪਲੱਸ ਵਾਲਾ, 55 HP ਦੇ ਵਿੱਚ, ਸਿੰਪਲ ਸਟੀਅਰਿੰਗ ਦੇ ਵਿੱਚ, ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਨੂੰ ਦੋਸਤੋ। ਤੇ ਕਿਹੜਾ ਮਾਡਲ ਹੈ ਬਾਈ ਜੀ ਇਹ?
ਇਹ 2003 ਮਾਡਲ ਸਰ।
2003 ਮਾਡਲ ਆ ਦੋਸਤੋ। ਟਾਇਰ ਵਗੈਰਾ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਦੋਸਤੋ ਬਹੁਤ ਹੀ ਸਾਫ਼ ਹੈ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਇਹ ਹਰਿਆਣੇ ਦਾ ਸਰ।
ਹਰਿਆਣਾ ਨੰਬਰ ਆ ਦੋਸਤੋ। ਤੇ ਰੇਟ ਵਗੈਰਾ ਕੀ ਬਾਈ ਇਹਦਾ?
ਇਹ ਆਪਾਂ 2.15 ਦਾ ਦੇ ਦਾਂਗੇ ਸਰ।
2,15,000 ਰੁਪਏ ਦਾ ਦੋਸਤੋ ਟਰੈਕਟਰ ਤੁਹਾਨੂੰ ਮਿਲ ਜੂਗਾ ਇਹ। ਤੇ ਅੱਗੇ ਆ ਗਿਆ ਅਰਜਨ 555 DI। ਇਹ ਕਿਹੜਾ ਮਾਡਲ ਹੈ ਜੀ?
ਇਹ ਜੀ 23।
23 ਮਾਡਲ ਆ ਦੋਸਤੋ, power steering, side gear, side clutch ਆ ਦੋਸਤੋ। ਟਾਇਰ ਵਗੈਰਾ ਟਰੈਕਟਰ ਦੇ ਨਵੇਂ ਵਰਗੇ ਪਏ ਆ।
ਇਹਦੇ ਸਰ ਇੱਕ ਵਿਸ਼ੇਸ਼ਤਾ ਹੈ ਕਿ 16 ਦੇ ਟਾਇਰ ਪਾਏ ਹੋਏ ਕਸਟਮਰ ਨੇ।
16 ਦੇ ਟਾਇਰਾਂ ਦੇ ਵਿੱਚ ਆ ਦੋਸਤੋ।
ਇਹ 480 ਘੰਟੇ ਚੱਲਿਆ ਜੈਨੂਅਨ।
ਕੁੱਲ ਹੀ 480 ਘੰਟੇ ਚੱਲਿਆ ਹੋਇਆ, ਕਨੋਪੀ ਵਗੈਰਾ ਉੱਤੇ ਲੱਗੀ ਹੋਈ ਹੈ। ਟੌਪ ਵਾਲਾ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਤੇ ਰੇਟ ਵਗੈਰਾ ਕੀ ਹੈ ਇਹਦਾ?
ਇਹ ਆਪਾਂ ਦੇ ਦਾਂਗੇ 6.5 ਲੱਖ ਦਾ ਦੇਣ ਵਾਲਾ ਰੇਟ।
6.5 ਲੱਖ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ। ਟਰੈਕਟਰ ਖੜਿਆ ਦੋਸਤੋ John Deere agency Malout. ਤੇ ਅੱਗੇ ਟਰੈਕਟਰ ਦੋਸਤੋ ਨੂੰ ਦਿਖਾਉਣੇ ਆ। ਬਾਕੀ ਨਵੇਂ ਟਰੈਕਟਰ ਦੇ ਨਾਲ ਪੁਰਾਣਾ ਟਰੈਕਟਰ ਬਾਈ।
ਲੋਨ ਵੀ ਕਰਵਾ ਕੇ ਦੇ ਦਿੰਦੇ ਆ।
ਠੀਕ ਹੈ ਬਾਈ, ਠੀਕ ਹੈ। ਅੱਗੇ
ਉਹ ਕਿਸੇ ਦਾ ਲੱਖ ਕੁ ਰੁਪਏ ਦਾ ਟਰੈਕਟਰ ਹੈ, ਕੋਈ ਵੱਡੇ ਟਰੈਕਟਰ ਚ ਅਸੀਂ ਐਕਸਚੇਂਜ ਵੀ ਕਰ ਸਕਦੇ ਹਾਂ।
ਠੀਕ ਹੈ ਬਾਈ।
ਹਾਂਜੀ, ਇਹ ਪ੍ਰੋਬਲਮ ਨਹੀਂ ਆਉਂਦੀ।
ਤੇ ਅਜੇ ਤੁਸੀਂ ਸੈਕਿੰਡ ਹੈਂਡ ਟਰੈਕਟਰ ਵੀ ਲੈਣਾ, ਉਹਦੇ ਨਾਲ ਵੀ ਤੁਹਾਡਾ ਟਰੈਕਟਰ ਐਕਸਚੇਂਜ ਹੋ ਜਾਊਗਾ।
ਉਹ ਛੋਟਾ, ਹਾਂ, ਲੱਖ ਹਜ਼ਾਰ ਬਾਰਾਂ।
ਹਾਂਜੀ, ਤੇ ਅੱਗੇ ਹੈਗਾ 3630 ਸੁਪਰ।
ਹਾਂਜੀ।
ਇਹ ਕਿਹੜਾ ਮਾਡਲ ਹੈ ਜੀ?
ਇਹ ਮਾਡਲ ਹੈ ਜੀ 14।
14 ਮਾਡਲ, 3 ਸਪੀਡ ਦੇ ਵਿੱਚ ਆ ਦੋਸਤੋ ਟਰੈਕਟਰ।
ਹਾਂ,
ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਹੀ ਸਕਦੇ ਹੋ।
ਇਹ ਨੰਬਰ ਹੈ ਜੀ, ਮਤਲਬ ਬਾਹਰ ਦਾ ਨੰਬਰ ਹੈ। ਉਹ ਆਪਾਂ ਇੱਥੇ 3-4 ਸਾਲ ਹੋ ਗਏ ਚੱਲਦੇ ਨੂੰ ਸਰ।
ਬਾਹਰ ਦਾ ਨੰਬਰ ਹੈ ਦੋਸਤੋ। ਇਹ ਪੰਜਾਬ ਦੇ ਵਿੱਚ ਚੱਲ ਰਿਹਾ 3-4 ਸਾਲਾਂ ਦਾ। ਕੰਡੀਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ।
ਆਰਸੀ ਉਰਸੀ ਸਭ ਕੁਝ ਹੈ ਆਪਣੇ ਕੋਲ।
ਆਰਸੀ ਵਗੈਰਾ ਟਰੈਕਟਰ ਤੁਹਾਨੂੰ ਨਾਲ ਮਿਲ ਜੂਗੀ, ਡਾਕੂਮੈਂਟ ਵੀ, ਆਈਡੀ ਪ੍ਰੂਫ ਵੀ ਹੋ ਸਕਦਾ ਬਾਈਆਂ ਕੋਲੇ। ਤੇ ਰੇਟ ਵਗੈਰਾ ਕੀ ਹੈ ਇਹਦਾ?
ਇਹ ਆਪਾਂ ਦੇ ਦਾਂਗੇ 3.5 ਲੱਖ ਦਾ।
3.5 ਲੱਖ ਰੁਪਏ ਤੁਹਾਨੂੰ 3 ਸਪੀਡ 14 ਮਾਡਲ ਟਰੈਕਟਰ ਦੋਸਤੋ 3.5 ਲੱਖ ਰੁਪਏ ਦਾ, ਪਾਵਰ ਸਟੀਅਰਿੰਗ ਦੇ ਵਿੱਚ ਟੌਪ ਵਾਲਾ ਮਾਡਲ ਆ ਦੋਸਤੋ ਬਿਲਕੁਲ। ਅੱਗੇ ਆ ਗਿਆ 5410 John Deere। ਇਹ ਕਿਹੜਾ ਮਾਡਲ ਹੈ ਜੀ?
ਇਹ 8 ਹੈ ਜੀ।
8 ਮਾਡਲ ਆ ਦੋਸਤੋ, ਟਾਇਰ ਵਗੈਰਾ ਨਵੇਂ ਵਰਗੇ ਪਏ ਆ, ਪਾਵਰ ਸਟੀਅਰਿੰਗ ਦੇ ਵਿੱਚ ਹੈ।
Router pump.
Router pump. ਕਿੰਨੇ HP ਵਾਲਾ ਜੀ ਇਹ?
ਇਹ ਪਾਵਰ ਹੋਊਗੀ ਮੇਰੇ ਕੋਲ 60 ਦੇ ਕਰੀਬ ਹੋਊਗੀ।
60 ਦੇ ਕਰੀਬ ਪਾਵਰ ਦੱਸ ਰਿਹਾ ਬਾਈ ਜੀ।
ਇਹ ਐਡਜਸਟੇਬਲ ਹਿੱਸਾ, ਗਲੋਬਲ ਹਿੱਸੇ ਵਾਲਾ।
ਬਿਲਕੁਲ ਟੌਪ ਮਾਡਲ ਆ ਦੋਸਤੋ, ਖੁੱਲ੍ਹਣ ਵਾਲੇ ਹਿੱਸੇ ਵਾਲਾ। ਕੰਡੀਸ਼ਨ ਤੁਸੀਂ ਸ਼ੋਅ ਵਗੈਰਾ ਦੀ ਚੈੱਕ ਕਰ ਹੀ ਸਕਦੇ ਹੋ।
ਜਿਵੇਂ ਕਿਸੇ ਕੱਲ ਨੂੰ ਕੋਈ ਲੋਡਰ ਵਗੈਰਾ ਲਗਾਉਣਾ ਹੈ ਸਪੈਸ਼ਲ ਲੋਡਰ ਵਾਸਤੇ।
ਹਾਂਜੀ, ਹੈਵੀ ਹਿੱਸੇ ਵਾਲਾ।
ਹਾਂ।
ਤੇ ਰੇਟ ਵਗੈਰਾ ਕੀ ਹੈ ਬਾਈ ਇਹਦੇ? ਤੇ ਨੰਬਰ ਕਿੱਥੋਂ ਦਾ ਇਹ?
ਇਹ ਨੰਬਰ ਪੰਜਾਬ ਦਾ ਜੀ।
ਪੰਜਾਬ ਨੰਬਰ ਹੈ। ਤੇ ਰੇਟ ਬਾਈ ਜੀ?
ਹਾਂ, ਇਹ ਆਪਾਂ ਦੇ ਦਾਂਗੇ 665 ਦਾ।
6,65,000 ਰੁਪਏ ਰੇਟ ਤੁਹਾਨੂੰ ਮਿਲ ਜੂਗਾ।
ਨਹੀਂ,
ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ 50 50 D। ਇਹ ਕਿਹੜਾ ਮਾਡਲ ਹੈ ਜੀ?
ਹੋਊਗਾ 23।
23 ਮਾਡਲ ਆ ਦੋਸਤੋ।
ਹਾਂਜੀ,
ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਨੰਬਰ ਕਿੱਥੋਂ ਦਾ ਜੀ ਇਹਦਾ?
ਇਹ ਪੰਜਾਬ ਨੰਬਰ।
ਪੰਜਾਬ ਨੰਬਰ ਹੈ। ਟਾਇਰ ਵਗੈਰਾ ਟਰੈਕਟਰ ਦੇ ਬਹੁਤ ਪਏ ਨੇ ਦੋਸਤੋ। ਸਾਰਾ ਟਰੈਕਟਰ ਦੋਸਤੋ ਵੀਡੀਓ ਵਿੱਚ ਦੱਸਿਆ, ਕੰਡੀਸ਼ਨ ਜੈਨੂਅਨ ਟਰੈਕਟਰ ਦੋਸਤੋ ਤੇ ਡਬਲ ਡਿਸਟ੍ਰੀਬਿਊਟਰ ਵਾਲਾ।
ਜੈਨੂਅਨ, ਡਬਲ ਡਿਸਟ੍ਰੀਬਿਊਟਰ ਵਾਲਾ।
ਤੇ ਰੇਟ ਵਗੈਰਾ ਬਾਈ ਜੀ ਦਾ?
ਇਹ ਆਪਾਂ ਦੇ ਦਾਂਗੇ 6.5 ਲੱਖ।
6.5 ਲੱਖ ਰੁਪਏ ਦਾ ਟਰੈਕਟਰ ਦੋਸਤੋ ਨੂੰ ਮਿਲ ਜੂਗਾ। ਅੱਗੇ ਆ ਗਿਆ ਦੋਸਤੋ ਮੈਸੀ 200, ਮੈਸੀ 5245। ਇਹ ਕਿਹੜਾ ਮਾਡਲ ਹੈ ਜੀ?
ਇਹ 4 ਮਾਡਲ।
4 ਮਾਡਲ ਦਾ। ਟਾਇਰ ਵਗੈਰਾ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਨੰਬਰ ਕਿੱਥੋਂ ਦਾ ਇਹਦਾ?
ਇਹਦਾ ਪੰਜਾਬ ਨੰਬਰ ਹੋਊਗਾ।
ਪੰਜਾਬ ਨੰਬਰ ਟਰੈਕਟਰ ਹੈ ਦੋਸਤੋ। ਤੇ ਰੇਟ ਕੀ ਹੈ ਬਾਈ ਇਹਦਾ?
ਇਹ ਆਪਾਂ ਦੇ ਦਾਂਗੇ 2 ਲੱਖ ਰੁਪਏ।
2 ਲੱਖ ਰੁਪਏ ਦਾ ਦੋਸਤੋ tractor, double clutch 5245 Massey ਦੋਸਤੋ ਨੂੰ ਮਿਲ ਸਕਦਾ 53 HP ਦੇ ਵਿੱਚ।
double clutch, 5 HP ਵਾਲਾ,
ਤੇ ਅੱਗੇ ਆ ਗਿਆ 3630 ਪਲੱਸ ਵਾਲਾ,
2007,
2007 ਮਾਡਲ, ਹਰਿਆਣਾ ਨੰਬਰ ਦੇ ਵਿੱਚ ਟਰੈਕਟਰ ਹੈ ਦੋਸਤੋ। ਟਾਇਰ ਵਗੈਰਾ ਟਰੈਕਟਰ ਦੇ ਬਹੁਤ ਪਏ ਨੇ, ਕਨੋਪੀ ਉੱਤੇ ਲੱਗੀ ਹੋਈ ਹੈ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਹੈ ਦੋਸਤੋ, power Genuine power steering agency ਵਾਲਾ।
power steering with genuine.
ਤੇ ਰੇਟ ਵਗੈਰਾ ਬਾਈ ਜੀ ਦਾ?
ਇਹ ਆਪਾਂ ਦੇ ਦਾਂਗੇ 3.15 ਦਾ।
3,15,000 ਰੁਪਏ ਦਾ ਟਰੈਕਟਰ ਦੋਸਤੋ 36 ਦੀ 55 HP ਵਾਲਾ ਪਾਵਰ ਸਟੀਅਰਿੰਗ ਦੇ ਵਿੱਚ।
ਕਰੋ।
ਤੇ ਅੱਗੇ ਆ ਗਿਆ John Deere 50 D। ਇਹ ਕਿਹੜਾ ਮਾਡਲ ਹੈ ਜੀ?
18, ਫਸਟ ਨੇਮ।
ਇਹ 18 ਮਾਡਲ ਹੈ ਦੋਸਤੋ, ਫਸਟ ਪਾਰਟੀ ਦਾ ਟਰੈਕਟਰ ਹੈ ਦੋਸਤੋ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਟਾਇਰ ਵਗੈਰਾ ਵੀ ਟਰੈਕਟਰ ਦੇ ਬਹੁਤ ਪਏ ਨੇ। ਡੰਡਾ ਪੱਟੀ ਛਤਰੀ ਟਰੈਕਟਰ ਦੋਸਤੋ ਨਾਲ ਮਿਲੂਗੀ। ਅੱਗੇ ਫਰੰਟ ਦੇ ਬੰਪਰ ਦੇ ਵਿੱਚ ਵੀ ਵੇਟ ਲੱਗਿਆ ਹੋਇਆ ਦੋਸਤੋ। ਪੰਜਾਬ ਨੰਬਰ ਕਿੱਥੇ ਬਈ? ਨੰਬਰ ਕਿੱਥੋਂ ਦੀ?
ਹਾਂ, ਪੰਜਾਬ ਨੰਬਰ ਜੀ, PB30।
ਪੰਜਾਬ ਨੰਬਰ PV 30 number ਦੋਸਤੋ ਮੁਕਤਸਰ ਦਾ। ਤੇ ਰੇਟ ਵਗੈਰਾ ਜੀ ਇਹਦਾ?
ਇਹ ਆਪਾਂ ਦੇ ਦਾਂਗੇ 5 ਦਾ,
5 ਲੱਖ ਨੈਟ, 5 ਲੱਖ ਦਾ ਟਰੈਕਟਰ ਦੋਸਤੋ ਨੂੰ ਮਿਲ ਜੂਗਾ। ਅੱਗੇ ਆ ਗਿਆ ਫਾਰਮ ਟਰੈਕ 60,
2009 ਮਾਡਲ।
2009 ਮਾਡਲ, ਡਬਲ ਕਲੱਚ ਹੀ ਇਹ,
ਨਹੀਂ, ਇਹ ਸਿੰਗਲ ਹੋ ਗਿਆ।
Single Haryana number, single clutch ਦੇ ਵਿੱਚ ਦੋਸਤੋ ਟਰੈਕਟਰ।
Haryana number.
ਟਾਇਰ ਵਗੈਰਾ ਟਰੈਕਟਰ ਦੇ ਬਹੁਤ ਹੀ ਵਧੀਆ ਪਏ ਨੇ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਮਗਰਾੜ ਵਗੈਰਾ ਵੀ ਟਰੈਕਟਰ ਦੇ ਸਾਫ਼ ਪਏ ਨੇ। ਤੇ ਇਹਦਾ ਰੇਟ ਵਗੈਰਾ ਕੀ ਹੈ?
ਇਹ ਆਪਾਂ ਦੇ ਦਾਂਗੇ 2.5 ਲੱਖ ਦਾ ਜੀ,
2.5 ਲੱਖ ਰੁਪਏ ਦਾ ਦੋਸਤੋ ਟਰੈਕਟਰ ਮਿਲ ਜੂਗਾ, 2007 ਮਾਡਲ। ਅੱਗੇ ਫੇਰ ਆ ਗਿਆ ਮੈਸੀ 5245, 9 ਮਾਡਲ।
9 ਮਾਡਲ।
ਨੰਬਰ ਕਿੱਥੋਂ ਦਾ ਇਹਦਾ?
ਇਹ Haryana number, double clutch.
Haryana number, double clutch ਦੇ ਵਿੱਚ ਦੋਸਤੋ ਟਰੈਕਟਰ ਹੈ। ਟਰੈਕਟਰ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਪਿਆ, ਸਾਰਾ ਦਾ ਸਾਰਾ ਟਰੈਕਟਰ ਹੀ ਜੈਨੂਅਨ ਹੈ। ਤੇ ਇਹਦਾ ਰੇਟ ਵਗੈਰਾ ਕੀ ਹੈ?
ਇਹ ਆਪਾਂ ਦੇ ਦਾਂਗੇ 2.5 ਲੱਖ ਦਾ ਜੀ।
2.5 ਲੱਖ ਰੁਪਏ ਦਾ ਦੋਸਤੋ ਨੈਟ ਤੁਹਾਨੂੰ ਟਰੈਕਟਰ ਇਹ ਮਿਲ ਜੂਗਾ। ਅੱਗੇ ਆ ਗਿਆ 5310 ਕਾਲੇ ਢਿੱਡ ਵਾਲਾ, ਜਿਹਦੀ ਬਹੁਤ ਹੀ ਜ਼ਿਆਦਾ ਡਿਮਾਂਡ ਆ ਦੋਸਤੋ। ਤੇ ਇਹਦਾ ਨੰਬਰ ਕਿੱਥੋਂ ਦਾ ਜੀ?
ਇਹਦਾ ਨਾ ਇਹ ਕਿਸੇ ਵਪਾਰੀ ਦਾ ਟਰੈਕਟਰ ਆਪਣੇ ਕੋਲ ਲਾ ਕੇ ਗਿਆ ਬੰਦਾ।
ਠੀਕ ਹੈ ਜੀ, ਠੀਕ ਹੈ।
ਇਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇ ਦੂੰਗਾ।
ਤੇ ਮਾਡਲ ਪਤਾ ਜੀ ਇਹਦਾ?
ਇਹ ਮਾਡਲ 8 ਹੈ, 4,65,000 ਰੁਪਏ।
8 ਮਾਡਲ ਆ ਦੋਸਤੋ, 4,65,000 ਰੁਪਏ ਰੇਟ ਆ। ਤੇ ਬਾਕੀ ਬਾਈਆਂ ਦਾ ਆਪਾਂ ਮੋਬਾਈਲ ਨੰਬਰ ਪੁੱਛ ਲੈਣਾ। ਬਾਈ ਜੀ, ਮੋਬਾਈਲ ਨੰਬਰ ਦੱਸਿਓ ਜੀ।
9464307761।
ਇੱਕ ਨੰਬਰ ਹੋਰ ਕੀ ਮਿਲ ਸਕਦਾ ਜੀ ਕਿ ਇੱਕ ਹੀ ਹੈ?
ਇੱਕ ਹੀ ਪਾ ਦਿਓ।
ਠੀਕ ਹੈ ਜੀ, ਆਹੀ ਬਾਈਆਂ ਦਾ ਨੰਬਰ ਹੈ। ਏਜੰਸੀ ਜੌਂਡੀਅਰ ਦੇ ਵਿੱਚ ਟਰੈਕਟਰ ਖੜੇ, ਬ੍ਰਦਰ ਟਰੈਕਟਰ ਮਲੋਟ ਦੇ ਉੱਤੇ ਟਰੈਕਟਰ ਖੜੇ ਨੇ।
ਹਾਂ, ਪਰਮਜੀਤ, ਹਾਂ, ਬ੍ਰਦਰ ਟਰੈਕਟਰ ਮਲੋਟ।
ਜੇ ਕਿਸੇ ਵੀਰ ਨੇ ਟਰੈਕਟਰ ਲੈਣੇ ਹੋਣ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦਾ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ, ਸ਼ੇਅਰ ਕਰਨ ਵਾਸਤੇ।